ਜਿਹੜੀ ਮੈਂ ਵੀਡੀਓ ਦੀ ਗੱਲ ਕਰ ਰਿਹਾ, ਉਹਦੇ ਵਿੱਚ ਮੈਂ ਹੈਰਾਨ ਸੀ, ਬੱਚੇ ਜਿਨ੍ਹਾਂ ਦੇ ਹੱਥਾਂ 'ਚ ਪੈਨ ਤੇ ਉਹ ਹੋਣੀ ਚਾਹੀਦੀ, ਕਿਤਾਬ ਹੋਣੀ ਚਾਹੀਦੀ ਹੈ, ਕਾਪੇ, ਤਲਵਾਰਾਂ, ਸਰੇਆਮ ਹੁੱਲੜਬਾਜੀ ਕਰ ਰਹੇ ਹੈ। ਐਂਡ ਸਭ ਤੋਂ ਵੱਡੀ ਗੱਲ ਹੈ ਵੀ ਡਰ ਨਾਂ ਦੀ ਚੀਜ਼ ਹੀ ਨਹੀਂ ਹੈ। ਮਤਲਬ ਉਹ ਹੁੱਲੜਬਾਜੀ ਕਰ ਰਹੇ ਹੈ, ਮਤਲਬ ਕਾਪਿਆਂ ਨਾਲ, ਤਲਵਾਰਾਂ ਨਾਲ, ਉਹ ਫੋਟੋਆਂ ਪਾ ਰਹੇ ਹੈ ਆਪਣੇ ਸੋਸ਼ਲ ਮੀਡੀਆ ਤੇ, ਤੇ ਇਹਦਾ ਮਤਲਬ they have lost all fear. ਵੀ ਇੱਕ ਤਾਂ ਮੈਂ ਸਿਆਸੀ ਬੰਦਿਆਂ ਨੂੰ ਵੀ ਅਪੀਲ ਕਰਦਾ ਵੀ ਡੈਮੋਕ੍ਰੇਸੀ, ਲੋਕਤੰਤਰ ਆਪਣਾ ਸਾਰਿਆਂ ਦਾ ਅਧਿਕਾਰ ਹੈ, ਆਪਣਾ ਹੱਕ ਹੈ, ਆਪਣਾ ਰਾਈਟ ਹੈ, ਪਰ ਕਿਸ ਟਾਈਪ ਦੇ ਲੋਕਾਂ ਨੂੰ ਆਪਾਂ ਅੱਗੇ ਕਰ ਰਹੇ ਹਾਂ? ਸਭ ਤੋਂ ਪਹਿਲੇ ਇੱਕ ਮੈਂ ਕੱਲ ਦਾ ਹੀ ਤੁਹਾਡੇ ਨਾਲ ਇੱਕ ਸਾਂਝਾ ਕਰਦਾ ਇਨਸੀਡੈਂਟ ਕਿ ਕੋਈ ਵੀਡੀਓ ਸੀ ਜਿਹੜੀ ਮੈਂ ਵੀ ਉੱਥੇ ਟਵੀਟ ਕੀਤੀ ਹੈ। ਮੈਂ ਹੈਰਾਨ ਆ, ਮਤਲਬ ਵੀ ਇੱਕ ਤਾਂ ਮੈਂ ਸਿਆਸੀ ਬੰਦਿਆਂ ਨੂੰ ਵੀ ਅਪੀਲ ਕਰਦਾ ਵੀ ਡੈਮੋਕ੍ਰੇਸੀ, ਲੋਕਤੰਤਰ ਆਪਣਾ ਸਾਰਿਆਂ ਦਾ ਅਧਿਕਾਰ ਹੈ, ਆਪਣਾ ਹੱਕ ਹੈ, ਆਪਣਾ ਰਾਈਟ ਹੈ, ਪਰ ਕਿਸ ਟਾਈਪ ਦੇ ਲੋਕਾਂ ਨੂੰ ਆਪਾਂ ਅੱਗੇ ਕਰ ਰਹੇ, ਥੋੜਾ ਜਿਹਾ ਉਹਦੇ ਉੱਤੇ ਵਿਚਾਰ ਕਰੋ। ਉਹ ਜਿਹੜੀ ਮੈਂ ਵੀਡੀਓ ਦੀ ਗੱਲ ਕਰ ਰਿਹਾ, ਉਹਦੇ ਵਿੱਚ ਮੈਂ ਹੈਰਾਨ ਸੀ, ਬੱਚੇ ਜਿਨ੍ਹਾਂ ਦੇ ਹੱਥਾਂ 'ਚ ਪੈਨ ਤੇ ਉਹ ਹੋਣੀ ਚਾਹੀਦੀ, ਕਿਤਾਬ ਹੋਣੀ ਚਾਹੀਦੀ ਹੈ, ਕਾਪੇ, ਤਲਵਾਰਾਂ, ਸਰੇਆਮ ਹੁੱਲੜਬਾਜੀ ਕਰ ਰਹੇ ਹੈ। ਐਂਡ ਸਭ ਤੋਂ ਵੱਡੀ ਗੱਲ ਹੈ ਵੀ ਡਰ ਨਾਂ ਦੀ ਚੀਜ਼ ਹੀ ਨਹੀਂ ਹੈ। ਮਤਲਬ ਉਹ ਹੁੱਲੜਬਾਜੀ ਕਰ ਰਹੇ ਹੈ, ਮਤਲਬ ਕਾਪਿਆਂ ਨਾਲ, ਤਲਵਾਰਾਂ ਨਾਲ, ਉਹ ਫੋਟੋਆਂ ਪਾ ਰਹੇ ਹੈ ਆਪਣੇ ਸੋਸ਼ਲ ਮੀਡੀਆ ਤੇ, ਤੇ ਇਹਦਾ ਮਤਲਬ they have lost all fear. And ਕਿਉਂ? ਕਿਉਂਕਿ ਸ਼ਹਿ ਸੀ, ਸੱਤਾਧਾਰੀਆਂ ਦੀ ਸ਼ਹਿ ਸੀ। ਇਸ ਕਰਕੇ ਮੈਂ ਕਹਿ ਰਿਹਾ ਵੀ ਗਲਤ ਐਲੀਮੈਂਟਸ ਨੂੰ ਨਾ ਕੋਈ ਸ਼ਹਿ ਦਿਓ। ਐਂਡ ਮੈਨੂੰ ਕੱਲ ਆਇਆ ਸੀ DGP ਸਾਹਿਬ ਦਾ ਆਪਦਾ ਮੈਸੇਜ ਆਇਆ ਸੀ, let's see ਉਹਨਾਂ ਦੇ ਕੋਈ ਐਕਸ਼ਨ ਹੁੰਦੀ ਹੈ ਨਹੀਂ, ਪਰ ਇਸ ਟਾਈਪ ਦੀ ਹੁੱਲੜਬਾਜੀ, ਜਿਵੇਂ ਕ੍ਰਾਈਮ ਦੀ ਰੋਜ਼ ਹੀ ਸਰੇਆਮ ਸਨੈਚਿੰਗਸ, ਚੋਰੀਆਂ ਦਾ ਸਰੇਆਮ ਮਤਲਬ ਹੋ ਰੱਖੀ ਹੈ, ਡੇਲੀ ਦੇ ਐਪੀਸੋਡਸ ਹੈ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਆਮ ਬਾਕੀ ਸ਼ਹਿਰਾਂ 'ਚ ਆਪਾਂ ਵੇਖਦੇ ਹਾਂ ਹਸਪੀਟਲਸ ਦੇ ਵਿੱਚ ਜਿਹੜੀ ਸਟ੍ਰਾਈਕ ਚੱਲ ਰਹੀ ਹੈ, ਦੇਖੋ ਉਹਨਾਂ ਦਾ ਵੀ ਇੱਕ ਮੁੱਖ ਡਿਮਾਂਡ ਕੀ ਹੈ? ਸਿਕਿਉਰਿਟੀ। ਮਤਲਬ ਡਾਕਟਰਸ ਤੱਕ ਡਰੇ ਹੋਏ ਹੈ, ਭੈ ਦਾ ਮਾਹੌਲ ਹੈ, ਗੋਲੀਆਂ ਚੱਲ ਰਹੀ ਹੈ, ਗ੍ਰਨੇਡ ਅਟੈਕਸ ਹੋ ਰਹੇ ਹੈ, ਮਤਲਬ ਕੀ ਹੋ ਰਿਹਾ ਪੰਜਾਬ ਦੇ ਵਿੱਚ? ਤੇ ਇਸ ਕਰਕੇ ਪੁਲਿਸ ਨੂੰ, ਐਂਡ ਮੈਂ ਬਾਰ-ਬਾਰ ਆ ਗੱਲ ਕਹੀ ਹੈ, ਥਾਣੇ ਤਾਂ ਖਾਲੀ ਪਏ ਹੈ। ਮੈਂ ਕਿੰਨੀ ਵਾਰੀ ਚਿੱਠੀਆਂ ਲਿਖ ਚੁੱਕਿਆ ਵੀ ਜਿੰਨੇ ਮਤਲਬ ਅੱਜ ਵੀ ਅੱਧੀ ਪੁਲਿਸ ਤਾਂ ਮੇਰੇ ਖਿਆਲ ਲੀਡਰਾਂ ਨਾਲ ਹੋਣੀ ਹੈ, ਸਾਰੀ ਪਾਰਟੀਆਂ ਦੇ ਲੀਡਰਾਂ ਨਾਲ ਹੋਣੀ ਹੈ, ਲਾਮ ਲਸ਼ਕਾਰ ਨਾਲ। ਅੱਜ ਵੀ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਵੱਡਾ ਦਾਅਵਾ ਕੀਤਾ ਸੀ ਵੀ ਅਸੀਂ ਆ ਬਦਲਾਂਗੇ। ਤੇ ਇਹ ਜਿਹੜੇ ਬੰਦੇ ਲੀਡਰਾਂ ਨਾਲ ਹੈ, ਮੈਨੂੰ ਨਹੀਂ ਲੱਗਦਾ ਕੋਈ ਲੀਡਰਾਂ ਨੂੰ ਇਹਨਾਂ ਦਾ ਖਤਰਾ ਹੈ। ਜਿਹੜੇ ਕੋਈ ਚਾਰ ਨੂੰ ਖਤਰਾ ਹੈ, ਉਹਨਾਂ ਨੂੰ ਦੇ ਦਿਓ, ਬਾਕੀਆਂ ਨੂੰ ਥਾਣਿਆਂ 'ਤੇ ਭੇਜੋ। ਥਾਣੇ ਮਤਲਬ ਜਿੰਨੀ ਨਫਰੀ ਹੈ ਉੱਥੇ ਪੂਰੀ ਕਰੋ, ਕਿਉਂਕਿ ਪੁਲਿਸ ਦਾ ਵੀ ਕਈ ਵਾਰ ਕੀ ਦੋਸ਼ ਹੈ? ਹੁਣ ਬੰਦੇ ਹੈ ਨਹੀਂ ਖੂਈਆਂ ਸਰਵਰ, ਤੁਸੀਂ ਜਾ ਕੇ ਵੇਖ ਲਓ, ਵੱਧ ਤੋਂ ਵੱਧ ਕੋਈ ਦੋ ਬੰਦੇ ਮਿਲਣਗੇ। ਸਿਟੀ 1 ਦਾ ਵੇਖ ਲਓ, ਸਿਟੀ 2 ਦਾ ਵੇਖ ਲਓ, ਬੰਦੇ ਹੀ ਨਹੀਂ ਹੈ, ਪੁਲਿਸ ਹੀ ਨਹੀਂ ਹੈ। ਤੇ ਇਸ ਕਰਕੇ ਇਹਦੇ ਉੱਤੇ ਵੀ ਧਿਆਨ ਦਿੱਤਾ ਜਾਵੇ।